ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਜੀ? ਆਸ ਕਰਦੇ ਆ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਲਓ ਜੀ, ਟਰੈਕਟਰ ਲੈ ਕੇ ਚੱਲੇ ਅੱਜ, ਗੰਨੇ ਦਾ ਰਸ ਕੱਢਣਾ ਵਾ। ਰੋਹ ਲੱਗੇ ਆਪਣੇ ਪੰਜਾਬੀ ਠੇਠ ਦੇ ਵਿੱਚ ਰੋਹ ਕਹਿੰਦੇ ਇਹਨੂੰ। ਤੇ ਅੱਜ ਤੁਹਾਨੂੰ ਦੱਸਦੇ ਅੱਜ ਕਿੱਦਾਂ ਰੋਹ ਕੱਢੀ। ਲਓ ਜੀ, ਟਰੈਕਟਰ ਕੱਢ ਲਿਆ ਵਾ ਆਪਾਂ ਤੇ ਟਰੈਕਟਰ ਲੈ ਕੇ ਚੱਲੇ ਆ ਮੋਟਰ ਤੇ। ਵੱਡੇ ਭਾਜੀ ਆ ਬਾਹਰ ਵਾਲੇ, ਇਹ ਜਦੋਂ ਬਾਹਰੋਂ ਆਉਂਦੇ ਆ ਤੇ ਰੋਹ ਦੇ ਬੜੇ ਸ਼ੌਕੀਨ ਵਾ, ਕਹਿੰਦੇ ਰੋਹ ਅਸੀਂ ਪੀਣੀ ਆ, ਤੇ ਉਹ ਚੱਲੇ ਜੇ ਕੱਢਣ।
ਪੰਜੋ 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 ਵੇਖ।
ਲਓ ਜੀ, ਆਹ ਸਾਡੇ ਸਾਡੇ ਚਾਚਾ ਜੀ ਸਰਦਾਰ ਨਿਰਮਲ ਸਿੰਘ ਜੀ, ਇਹ ਵੀ ਬਹੁਤ ਗੰਨੇ ਦਾ ਰਸ ਪਸੰਦ ਕਰਦੇ ਆ
ਲੈ ਵੇਖੀ ਅਲਾਈਨਮੈਂਟ ਹੁੰਦੀ।
ਤੇ ਵੇਲਣਾ ਇਹਨਾਂ ਨੇ ਸਪੈਸ਼ਲ ਰਸ ਪੀਣ ਵਾਸਤੇ ਬਣਾਇਆ।
ਇਹ ਵੇ- ਵੇਖੀ ਅਲਾਈਨਮੈਂਟ ਇਹਦੀ।
ਵੇਖੋ ਜੀ, ਤਜਰਬਾ ਬੋਲਦਾ ਆ। ਹੁਣ ਇਹਦੀ ਉਹ ਸਾਫਟ ਪਾਉਣੀ ਆ ਟਰੈਕਟਰ ਨੂੰ ਤੇ ਅਲਾਈਨਮੈਂਟ ਕੀਤੀ ਹੋਈ ਆ।
ਉਹ ਗੱਲਾਂ ਅੱਗੇ ਕਰ ਦੇ ਆ, ਚਾੜ ਦੇ, ਚਾੜ ਦੇ
ਬਿਲਕੁਲ ਤਜਰਬਾ ਬੋਲਦਾ ਪੁਰਾਣੇ ਬੰਦੇ ਦਾ, ਨਿਸ਼ਾਨੀਆਂ ਹੀ ਆ।
ਥੋੜਾ ਜਿਹਾ।
ਠੀਕ ਆ।
ਥੋ- ਨਹੀਂ, ਇਹਨੂੰ ਜਾਣਾ ਥੋੜਾ ਜਿਹਾ, ਦੋ ਇੰਚੀ।
ਥੋੜਾ ਜਿਹਾ ਨਾ ਟਰੈਕਟਰ ਦਾ ਆਪਣੇ ਫਰਕ ਹੀ ਉਹਦਾ ਕਰਕੇ ਥੋੜਾ ਮਿੱਟੀ ਪਾ ਕੇ ਨਾ ਪਿੱਛੇ ਹਾਈਟ ਵਧਾਈ ਆ।
ਚਲੋ ਲਾਓ ਟੈਂਕੀ ਲਾ।
ਤੇ
ਮੈਂ ਕਹਿੰਦਾ ਵੀ ਉਹ ਸਾਫਟ ਵਾਲੇ ਨੂੰ ਕਰ ਦੇਣਾ ਫੋਨ ਕਿ ਉਹਨੂੰ ਫਿਰ।
ਕਿਹੜੇ ਸਬਟ ਕਿੱਥੇ ਤੁਹਾਡੀ?
ਅਸੀਂ ਆਪਣੇ ਥੋੜੀ ਲੈ ਅਮਰ ਤੋਂ ਲੈਣੇ, ਹੈਪੀ ਗਿਆ ਵਿਚਾਰਾ ਲੈਣ ਵਾਸਤੇ।
ਉਹ ਲਿਆਉਣੀ
ਆਹ ਆਪਣੀ ਮੋਟਰ ਵਾ ਘਰ ਵਾਲਿਆਂ ਦੀ। ਸੁਬਾਹ ਸੁਬਾਹ ਸਵੇਰ ਸੂਰਜ ਸੂਰਜ ਨਿਕਲਣ ਡਿਆ ਵਾ ਸੁਬਾਹ ਸਵੇਰ।
ਆ। ਮੈਂ ਹੋਰ ਵੱਢ ਕੇ ਲਿਆਂਦੇ ਗਿੱਲੇ ਹਲੇ ਮੈਂ।
ਉਹ ਬੜੇ ਨਿੱਕੇ ਨਿੱਕੇ ਛੋਟੇ ਕਾਣੇ ਜੇ।
ਨਹੀਂ, ਸਾਰੇ ਚੰਗੇ, ਕਾਣਾ ਕੋਈ ਵੀ ਨਹੀਂ।
ਸਾਫ ਸਾਫ ਗੰਨੇ ਲਾ ਲਓ।
ਟੋਟੇ ਕਰਤੇ ਸਾਫ਼ ਕਰਕੇ।
ਵੇਲਣਾ ਸਾਫ ਕਰ ਰਹੇ ਆ, ਰਾਤੀ ਵੀ ਸਾਫ ਕੀਤਾ ਸੀ, ਚਲੋ ਫਿਰ ਦੁਬਾਰਾ ਇੱਕ ਵਾਰੀ ਸਫਾਈ ਹੋਵੇ ਤੇ ਸਫਾਈ ਨਾਲ ਦੀ ਰੀਸ ਨਹੀਂ ਆ। ਇਹ ਚਾਚਾ ਜੀ ਸਾਡੇ ਬਹੁਤ ਸ਼ੌਕੀਨ ਵਾ ਰੋਹ ਦੇ, ਦੂਜੇ ਤੀਜੇ ਦਿਨ ਕੰਮ ਚੱਲਦਾ ਰਹਿੰਦਾ। ਮੈਂ ਚਲੋ ਅਸੀਂ ਵੀ ਇਹ ਰੀਲ ਸਾਂਝੀ ਕਰੀਏ ਸਾਰਿਆਂ ਨਾਲ, ਤਾਜ਼ਾ ਰਸ ਗੰਨੇ ਦਾ।
ਧੱਕਾ ਕੱਢ ਦੇ ਅੱਗੋਂ, ਮੈਂ ਬ੍ਰੇਕ ਫੜ ਲੈਣਾ।
ਇਹ ਚ- ਝਰੀ ਨਹੀਂ ਸਿੱਧੀ ਕਰੇ, ਝਰੀ ਸਿੱਧੀ ਹੋ ਗਈ ਤੇ
ਮੋਲਾ
ਚੱਲ ਚੱਲ ਚੱਲ।
ਵਾਹ, ਬਹੁਤ ਵਧੀਆ, ਬਹੁਤ ਵਧੀਆ। ਹਰਪ੍ਰੀਤ ਸਿੰਘ ਸਾਡਾ
ਨਿਕਲ ਨਿਕਲ ਨਿਕਲ, ਕਣੀਆਂ ਨਿਕਲ।
ਮੈਂ ਨਾ ਪੂਰਾ ਨਿਕਲਣ ਦੇ।
ਭਤੀਜਾ ਹਰਪ੍ਰੀਤ ਸਿੰਘ ਗੰਨੇ ਦੀ ਸੇਵਾ ਕਰਨ ਡਿਆ। ਸਲੋ ਰੇਸ ਤੇ ਹੀ ਵਧੀਆ ਬਣਦਾ।
ਫੇਰ ਉਹ ਚਿੱਟੀ, ਫੇਰ ਉਹ ਕਿੰਨੀ ਚਿੱਟੀ ਡਲੀ।
ਨਾਲ ਨਿੱਕਾ ਵੀ ਲਾਈ ਹੈ, ਨਿੱਕਾ ਵਿੱਚ। ਧੱਕਦੇ ਧੱਕਦੇ ਗੰਨਾ ਧੱਕਦੇ।
ਵੇਲਣਾ ਬਹੁਤ ਸਾਫ਼ ਚੱਲਣ ਡਿਆ ਅੱਜ, ਨਹੀਂ ਸਾਫ਼ ਭੁੜਕਦੀ ਮਾਸਾ ਵੀ।
ਲਾ ਦੇ ਲਾ ਦੇ ਲਾ ਦੇ, ਲਾ ਦੇ, ਕਿੰਨਾ ਪਾਰ ਵੱਡਾ ਨਾਲ ਲੱਖਾਂ ਦਾ ਨਿੱਕਾ ਲਾ। ਕਿੰਨੇ ਆ ਤੇਰੇ ਤੇਰੇ ਉਹ ਕੁੱਤੀ ਮਾਤਾ।
ਟੱਕਰ ਦੇ ਉੱਤੇ ਇਹ ਵੀ ਪੀਣ ਨੂੰ ਫਿਰਦੀ, ਇਹਨੂੰ ਦੋ ਕੱਪ ਇੱਕ। ਰਸ ਬਹੁਤ ਵਧੀਆ ਚੀਜ਼ ਵਾ।
ਮੈਂ ਗੰਨੇ ਛਿੱਲਾਂ ਫਿਰ।
ਮੈਂ ਕਿਹਾ ਨਿੰਬੂ ਦੋ ਕੁ ਲਾ ਲੈਣੇ ਸਗੋਂ ਸੰਤਰੇ ਵਿੱਚ ਹੈ ਨੀ ਗੇ, ਅਦਰਕ ਉਦਰਕ ਪਾ ਲੈਣਾ ਸਗੋਂ।
ਸੰਤਰੇ ਘਰ ਹੋਣੇ, ਸੰਤਰੇ ਘਰ।
ਚਲੋ ਜੀ, ਫਿਰ ਨਵੇਂ ਬਲੌਗ ਨਾਲ ਮਿਲਦੇ ਤੁਹਾਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੰਦੀਪ, ਆ ਰੋਹ ਦੀਆਂ ਦੋ ਬਾਲਟੀਆਂ ਵਾ ਤੇ ਇੱਕ ਦੇ ਵਿੱਚ ਨਾ ਸੰਤਰੇ ਸੰਤਰੇ ਪਾ ਕੇ ਨਾ ਲੂਣ ਲਾਣ ਚੰਗੀ ਤਰ੍ਹਾਂ, ਤੇ ਇਹ ਪੀਣ ਵਾਸਤੇ, ਦੂਜੀ ਭਾਈ ਖੀਰ ਬਣਾ ਲਓ।
ਹਾਂਜੀ। ਠੀਕ ਆ, ਠੀਕ।
ਆ ਲਓ ਸੰਤਰੇ ਵੀ ਤੇ ਇਹਦੇ ਵਿੱਚ ਨਾ ਨਿਚੋੜ ਕੇ ਕਾਲਾ ਲੂਣ ਪਾ ਕੇ ਤੇ ਵਧੀਆ ਤਰੀਕੇ ਨਾਲ ਬਣਾ ਕੇ ਤੇ ਫਿਰ ਪਿਆਓ ਸਾਰੇ ਪਰਿਵਾਰ ਨੂੰ।
ਉਹ ਤਾਂ ਚੁੱਕ ਕੇ ਪਾ।
ਕੱਖ ਪਾਤਰ ਜਿਹੜਾ ਵਾ ਰਹਿ ਜਾਂਦਾ ਵਾ ਨਾ ਪੌਣੀ 'ਚ, ਫੇਰ
ਮੈਂ ਤਾਂ ਚੁੱਕ ਕੇ ਬਾਲਟੀ ਪਾਓ।
ਸਾਫ਼ ਹੋ ਜਾਂਦਾ ਵਾ ਸਾਰਾ। ਪਾ ਦੇ ਹੋਰ, ਸਾਫ਼ ਆ ਸਾਰੀ, ਧੋ ਕੇ ਪਾਇਆ।
ਠੀਕ ਹੀ ਆ, ਸਾਫ ਹੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਲੱਸੀ ਹੈਪੀ ਆਉਂਦਾ ਲੈ ਕੇ।
ਇਹ 'ਚ ਲੱਸੀ ਪਾਓ ਤੇ ਸੰਤਰੇ ਲਿਆ ਨਿਚੋੜੀਏ।
ਮਸਾਲਾ ਪਾਓ, ਅਦਰਕ ਪਾਓ।
ਉਹਦਾ ਅਦਰਕ ਥੋੜਾ ਜਿਹਾ ਹੁੰਦਾ ਤੇ ਵਿੱਚ ਇਹ ਦੇ ਦੇਣਾ ਗੰਨੇ ਦੇ,
ਹੈਗਾ।
ਅਦਰਕ ਹੈਗਾ ਹੀ ਘਰ ਤੋਂ ਹੀ ਖੜਿਆ ਹੀ।
ਅਦਰਕ ਤੇ ਨਿੰਬੂ
ਕਾਹਲੀ ਕਰ ਲੈਂਦੇ ਆ ਨਾ, ਗੰਨੇ ਦੇ ਵਿੱਚ ਅਦਰਕ ਦੇਣਾ ਸੀ ਕਿ ਜਾਂ ਵੇਲਣੇ ਚ?
ਵੇਲਣੇ ਚ, ਗੰਨੇ ਦੇ ਵਿੱਚ ਦੇ ਕੇ ਦੇਣਾ ਵੇਲਣੇ ਚ।
ਆਹੋ, ਆਹ ਦੇਸੀ।
ਉਹ ਕੁੱਤੇ ਦੇ ਨਾ ਉਹਦੇ ਵਿੱਚ ਚੂਰਾ ਚੂਰੇ ਦੇ ਵਿੱਚ ਹਨਾ।
ਉਹੀ ਉਹੀ ਵੇਲਣੇ ਦੇ ਵਿੱਚ ਨਾਲ ਹੀ ਇੱਥੇ ਦੇ ਲੈਣਾ ਤੇ ਫਿਰ ਰੋਹ ਦੇ ਨਾਲ ਹੀ ਪੀਸ ਜਾਂਦਾ।
ਹਾਂ।
ਵੇਖੋ ਗੰਨੇ ਦੇ ਜਿਹੜਾ ਵਿੱਚ ਇਦਾਂ ਡਾ ਕੇ ਫੇਰ ਹੀ ਵਿੱਚ ਜਾਂਦਾ ਵਾ ਨਿੰਬੂ ਤੇ ਅਦਰਕ।
ਹਾਂ।
ਜੇ ਆਪਾਂ ਓਦਾਂ ਏਦਾਂ ਡਾਇਰੈਕਟ ਵੀ ਉਹਦਾ ਹੱਥ ਵੀ ਆ ਸਕਦਾ ਵਿੱਚ ਵੇਲਣੇ ਦੇ।
ਮੈਂ ਉਹਦਾ ਨਿੰਬੂ ਨਾਲ ਨਿਚੋੜਨਾ ਨਹੀਂ ਸਗੋਂ ਇਹਨੂੰ ਨਿਚੋੜਿਆ ਨਹੀਂ ਸਹੀ, ਵੇਖ ਤੂੰ ਤੇ ਮੇਰੇ ਪਾਈ ਜਾਂਦੀ ਆ।
ਨਿਚੋੜਨ ਨਾਲੋਂ ਇਹਦੇ ਵਿੱਚ ਸਹੀ ਆ, ਛਾਨਣੀ ਦੇ ਨਾਲ ਬੀ ਉੱਪਰ ਰਹਿ ਜਾਂਦੇ ਆ, ਰਸ ਹੇਠਾਂ ਚਲੇ ਜਾਂਦਾ।
ਨਾ ਇਹ ਚੀਜ਼ ਦਾ ਤਾਂ ਫਰਕ ਪੈਂਦਾ ਹੀ ਆ।
ਹੂੰ।
ਸਰਦਾਰ ਸਾਹਿਬ ਨਹੀਂ ਵੇਟ ਕਰਨ ਡਏ ਆ ਵੀ ਦਵਾ ਦਵਾ ਰੋਹ ਆਵੇ ਗਲਾਸ ਤੇ ਪੀਏ। ਉਹ ਤਾਂ ਕਰੋ ਡੈਡੀ ਵਾਲ ਜਰਾ ਕੇ ਕੈਮਰਾ।
ਇਹ ਅਜੇ ਪੱਗ ਪੁੱਗ ਬੰਨ੍ਹ ਕੇ ਫਿਰ ਲੋਕਾਂ ਨੇ ਵੇਖਣਾ ਵਾ ਤੇ ਮੈਂ ਸਰਦਾਰ ਇਦਾਂ ਦਾ ਲੱਗਾ ਤੇ ਫਿਰ ਤੇ ਮਾੜੀ ਗੱਲ ਆ ਨਾ।
ਪੱਗ ਹੁਣ ਕਿਤੇ ਪੱਗ ਇਹ ਸਾਰੇ ਇੱਕ ਦੂਜੇ ਦੀ ਰੀਝ ਕਰੀ ਜਾਂਦੇ। ਕਈ ਘਰ 'ਚ ਜਿੱਦਾਂ ਦੇ ਰਹਿੰਦੇ ਉਦਾਂ ਦਾ ਹੀ ਹੋਣਾ ਵਾ।
ਨਹੀਂ ਏਦਾਂ।
ਨਹੀਂ ਨਹੀਂ,
ਘਰ 'ਚ ਪੱਗ ਥੋੜੀ ਬੰਨ੍ਹਦੇ ਹੀ ਉਹ, ਘਰ 'ਚ ਤੇ ਛੋਟਾ ਦਸਤਾਰ ਹੁੰਦੀ ਛੋਟੀ।
ਚਲੋ ਕਿਸ ਤਰ੍ਹਾਂ ਵੀ ਆ, ਫਿਰ ਵੀ ਬੰਦਾ ਰੋਬ ਸੁਭ ਤੇ ਦੁਨੀਆ ਸਾਰਿਆਂ ਨੇ ਵੇਖਣਾ ਸਰਦਾਰ ਕਿਹੜਾ।
ਹੂੰ
ਕੁੱਟ ਲੈਣਾ ਵਾ ਵੇਲਣੇ ਚ ਤੇ ਤੁਸੀਂ ਪਾਇਆ ਲਾਇਆ ਨਹੀਂ ਆਇਆ।
ਚਲੋ ਹੁਣ ਇਦਾਂ ਕੁੱਟ ਕੇ ਨਾ ਇਹਨਾਂ ਨੂੰ ਨਿਚੋੜਦੇ ਆ ਨਿੰਬੂ ਨਿੰਬੂ ਚ ਉਹਦੇ ਚ।
ਹਾਂਜੀ।
ਉਹ ਉਹ ਤੁਸੀਂ ਵੇਖਿਆ ਨਾ
ਇੱਕ ਦੂਜੇ ਦੀ ਸਪੋਰਟ ਕਰਨ ਦੇ ਨਾਲ ਬੜਾ
ਦੇਸੀ ਕੰਮ ਦੇਸੀ ਨੁਕਤਾ ਕਰਨਾ ਪੈਣਾ।
ਦੇਸੀ ਨੁਕਤਾ ਵੀ ਕਿਤੇ ਕੰਮ ਆ ਜਾਂਦਾ ਵਾ, ਦੇਸੀ ਨੁਕਤਾ ਵੀ ਜ਼ਰੂਰੀ ਆ।
ਇਹ ਪਹਿਲਾਂ ਮਨਜੀਤ ਆ ਗਿਆ, ਆ ਗਿਆ ਨਹੀਂ।
ਉਹ ਜੀ ਦਹੀਂ ਦੀ ਲੱਸੀ ਤਿਆਰ ਹੋ ਰਹੀ ਆ। ਦਹੀਂ ਦੀ ਲੱਸੀ ਪਾ ਕੇ ਤੇ ਫਿਰ ਗੰਨੇ ਦਾ ਰਸ ਜਿਹੜਾ ਪੂਰਾ ਰੈਡੀ ਕੀਤਾ ਜਾਊਗਾ।
ਤਿੰਨ ਗਲਾਸ ਪੀ ਕੇ
ਬੰਦੇ ਵੇਟਿੰਗ ਦੇ ਵਿੱਚ ਵਾ, ਵੇਟਿੰਗ ਚੱਲਣ ਡਈ ਆ ਰੋਹ ਵਾਲਿਆਂ ਦੀ। ਲਓ ਜੀ, ਲੱਸੀ ਰੋਹ ਦੇ ਵਿੱਚ ਰਲ ਗਈ ਆ।
ਇਹ ਪਾ ਦੇ ਖਾਲੀ ਕਰ ਦੇ ਸਾਰੇ।
ਕਰਦੇ ਸਾਰੀ।
ਲਓ ਪਾ ਲਓ।
ਨਹੀਂ ਹੋਈ।
ਲੱਸੀ ਸਾਰੀ ਪਾ ਲੈਣੀ, ਰੋਹ ਲੈਣੇ ਥੋੜੀ।
ਉਹ ਬਸ ਉਹਨਾਂ ਦੇ ਭਰਨੀਆਂ ਪਾਉਣਾ ਹੀ।
ਲਓ ਜੀ, ਕਾਲਾ ਨਮਕ,
ਹੁਣ ਕਰ ਦਿਓ ਬੈਣ।
ਲੂਣ। ਚੱਲ ਜ਼ਿਆਦਾ ਨਾ ਹੋ ਜੇ, ਕਰਾਓ ਚੈੱਕ ਇਹਨਾਂ ਕੋ।
ਉਹ ਫਿਰ ਲੈ ਗਿਆ ਤੇ ਉਹ
ਅਜੇ ਗੰਨੇ ਉੱਦਾਂ ਹੀ ਬੜੇ ਠੰਡੇ ਆ, ਆਈਸ ਪਾਉਣ ਦੀ ਲੋੜ ਨਹੀਂ, ਬਰਫ਼ ਪਾਉਣ ਦੀ ਵਿੱਚ ਲੋੜ ਨਹੀਂ ਆ, ਉੱਦਾਂ ਹੀ ਵਧੀਆ ਮੌਸਮ।
ਦੁਕਾਨਾਂ ਤੇ ਦਿੰਦੇ ਆ।
ਚਲੋ ਲਿਆਓ। ਲਓ ਜੀ ਸਰਦਾਰ ਸਾਹਿਬ, ਗੰਨੇ
ਲਿਆਓ ਜੀ, ਲਿਆਓ।
ਪੀ ਗਿਆ।
ਦਾ ਰਸ ਪੀਓ, ਨਾਲੇ ਦੱਸੋ ਕਿੱਦਾਂ ਦਾ ਵਾ।
ਲਓ ਜੀ।
ਨਾ ਵੀ ਮੈਂ ਪੀਤੀ ਹੈ, ਤਿੰਨ ਗਲਾਸ ਪੀਤੇ ਆ ਜੀ।
ਪੀ ਲਓ ਇੱਕ ਗਲਾਸ। ਉਹ ਪੀ ਲਾ, ਤਿੰਨ ਗਲਾਸ ਪੀਤੇ, ਚਾਰ ਪੀ ਲਾ।
ਉਹ ਚਾਚੀ ਤੁਹਾਡੀ ਨੇ ਸੰਤਰੇ ਸੁੰਤਰੇ ਪਾ ਕੇ ਨਾ ਤੇ ਵਧੀਆ ਰੋਹ ਬਣਾਈ ਤੇ
ਹੂੰ
ਮੈਨੂੰ ਪਤਾ ਤੇਰੀ ਚਾਰ ਦੇ ਔਸਤ ਹੈਗੀ।
ਦਹੀਂ ਭੰਨ ਕੇ ਦੇ ਵਿੱਚ ਪਾਇਆ ਰੋਹ ਦੇ, ਤੇ ਏਡੀ ਟੇਸਟੀ ਬਣੀ ਬਹੁਤ ਜ਼ਿਆਦੀ।
ਹੂੰ ਇਹ ਵੀ ਵੇਖ ਪੀ ਕੇ ਵੀ ਕਿੱਦਾਂ ਦੀ ਆ, ਦੱਸੋ ਵੀ, ਕਰੋ ਭਵਿੱਖਬਾਣੀ।
ਬਹੁਤ ਟੌਪ ਦੀ ਆ ਤੇ
ਹੂੰ
ਬਹੁਤ ਵਧੀਆ ਰੋਹ ਆ।
ਮੈਂ ਇਦਾਂ ਦਾ ਰਸ ਆ, ਬਹੁਤ ਮਜ਼ਾ ਹੀ ਆ।
ਹੂੰ।
ਲੈ ਹੁਣ ਗਿਆਰਾਂ ਵਜੇ ਤੱਕ ਭੁੱਖ ਨੀ ਲੱਗਣੀ।
ਅੱਛਾ, ਗੰਨੇ ਉਦਾਂ ਦੇ ਹੋਣ ਤੇ ਰੋਹ ਨਿਕਲਦੀ ਕੱਚੜ ਜੇ।
ਬਹੁਤ ਸਵਾਦ ਰੋਹ ਬਣੀ ਹੁੰਦੀ। ਪੀਓ ਤੁਸੀਂ ਵੀ ਗਲਾ ਗਲਾ।
ਪੀਣੇ।